ਹਾਂਜੀ, ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਇੱਕ ਬੜੀ ਸੋਹਣੀ ਲੋਕੇਸ਼ਨ ਦੇ ਉੱਪਰ ਇੱਧਰ ਮੈਂ ਕਹਿੰਦਾ ਕਿ ਦਿਖਾ ਦਈਏ ਕਿ ਇਹ ਮੇਨ ਹਾਈਵੇ ਹੈ ਜਿਹੜਾ ਸੰਗਰੂਰ ਤੋਂ ਪਾਤੜਾਂ ਖਨੌਰੀ ਅੱਗੇ ਦਿੱਲੀ ਨੂੰ ਜਾਂਦਾ, ਤੇ ਉਹਦੇ ਉੱਪਰ ਮਹਿਲਾ ਚੌਂਕ ਲੰਘ ਕੇ ਮੋੜਾਂ ਦੇ ਜਮਾਂ ਨਾਲ ਜ਼ਮੀਨ ਵਿਕਾਊ ਹੈ।
ਤੁਸੀਂ ਵੀਰੇ ਆਪਣਾ ਮਹਿਲਾਂ ਤੋਂ, ਆਪਣਾ ਸੰਗਰੂਰ ਤੋਂ ਪਾਤੜਾਂ ਰੋਡ ਆ ਗਿਆ, ਦਿੱਲੀ ਵਾਲਾ ਵੱਡਾ ਹਾਈਵੇ ਆ ਗਿਆ, ਫੋਰ ਲਾਈਨ ਆ ਗਿਆ।
ਹਾਂਜੀ ਹਾਂਜੀ।
ਇਹ ਇਹ ਬਿਲਕੁਲ ਅੱਡੇ ਦੇ ਨਜ਼ਦੀਕ ਆ ਗਈ ਆਪਣਾ।
ਅੱਛਾ, ਅੱਡੇ ਦੇ ਜਮਾਂ ਅੱਡਾ, ਅੱਛਾ ਪਿੱਛੇ ਅੱਡਾ ਆ ਗਿਆ।
ਹਾਂ, ਆਹ ਦੇਖੋ ਕਿਹੜਾ ਆਪਣਾ, ਹਾਂ ਬਿਲਕੁਲ ਨਾਲ ਹੀ ਹੈ ਜੀ। ਹਾਂ, ਅੱਡੇ ਦੇ ਬੈਕ ਸਾਈਡ ਮੰਨ ਕੇ ਚੱਲੋ ਤੁਸੀਂ।
ਠੀਕ ਹੈ ਜੀ। ਇਹਦਾ ਕੀ ਰੇਟ ਰੂਟ ਕੀ ਚੱਲਦਾ ਕਿੱਲੇ ਦਾ?
ਰੇਟ ਜੀ ਇਹ ਆਪਣਾ ਕਿਹੜਾ ਫਰੰਟ ਵਾਲੀ ਦਾ ਇਹਦਾ ਆ ਗਿਆ ਰੇਟ ਆਪਣਾ ਡੇਢ ਕਰੋੜ ਰੁਪਏ ਦਾ ਹਿਸਾਬ ਆ ਜੀ।
ਡੇਢ ਕਰੋੜ ਰੁਪਏ ਨੂੰ ਕਿੱਲਾ।
ਹਾਂ ਜੀ ਹਾਂ, ਡੇਢ ਕਰੋੜ ਨੂੰ ਕਿੱਲਾ ਜੀ।
ਠੀਕ ਹੈ ਜੀ।
ਇਹ
ਤੇ ਇਹ ਟੋਟਲ ਚਾਰ ਕਿੱਲੇ ਜ਼ਮੀਨ ਆ ਜਾਂ ਜ਼ਿਆਦਾ ਹੈ?
ਇਹ ਚਾਰ ਕਿੱਲਿਆਂ ਦਾ ਖੁਦ ਆਪਾਂ ਆਪ ਮਾਲਕ ਆ ਜੀ, ਤੇ ਇਹਦੇ ਨਾਲ ਪਾਰਟੀਆਂ ਦੋ ਹੋਰ ਬਕਿਆਊ ਨੇ, ਉਹਨਾਂ ਦਾ ਵਾਹਣ ਜੀ।
ਅੱਛਾ ਜੀ,
ਸਾਢੇ ਚਾਰ ਕਿੱਲੇ ਵੀ ਲੈ ਸਕਦੇ ਹਾਂ ਆਪਾਂ, ਪੰਜ ਵੀ ਲੈ ਸਕਦੇ ਹਾਂ ਤੇ ਸਾਢੇ ਛੇ ਵੀ ਲੈ ਸਕਦੇ ਹਾਂ।
ਅੱਛਾ ਜੀ, ਜਾਣੀ ਕਿ ਜਿਹੜਾ ਮੇਰਾ ਵੀਰ ਭਰਾ ਚਾਰ ਕਿੱਲੇ ਲੈਣ ਵਾਲਾ ਤਾਂ ਚਾਰ ਦਾ ਵੀ ਸੌਦਾ ਕਰ ਸਕਦਾ, ਸਾਢੇ ਚਾਰ ਦਾ ਵੀ ਕਰ ਸਕਦਾ, ਪੰਜ ਦਾ ਵੀ ਕਰ ਸਕਦਾ, ਸਾਢੇ ਛੇ ਦਾ ਵੀ।
ਹਾਂਜੀ ਹਾਂ,
ਇਹ ਵੀਰੇ ਅਲੱਗ-ਅਲੱਗ ਕਿਵੇਂ ਕਿ ਦੋ ਤਿੰਨ ਪਾਰਟੀਆਂ ਨਾਲ ਹੋਰ ਐਡ ਨੇ?
ਹਾਂ ਜੀ ਹਾਂ, ਹਾਂ ਉਹਨਾਂ ਵੀ ਨਾਲੇ ਬਕਿਆਊ ਕੀਤਾ ਹੋਇਆ ਜੀ ਨਾਲੇ।
ਅੱਛਾ ਅੱਛਾ, ਉਹਨਾਂ ਨੇ ਤੁਹਾਡੇ ਨਾਲ ਹੀ ਵਿਕਾਊ ਕੀਤਾ।
ਹਾਂ ਜੀ ਹਾਂ ਜੀ ਹਾਂ, ਕਹਿੰਦੇ ਨਾਲੇ ਸੇਲ ਕਰਦਾ।
ਤੇ ਕੋਈ ਇਹ ਜ਼ਮੀਨ ਤੇ ਕੋਈ ਰੌਲਾ ਰੱਪਾ ਤਾਂ ਨਹੀਂ ਵੀਰੇ ਕੋਈ ਕਿਸੇ ਤੇ ਵੀ ਕੋਈ?
ਨਾ ਜੀ ਨਾ, ਬਿਲਕੁਲ ਵੀ ਨਹੀਂ। ਨਾ ਜੀ ਨਾ, ਕੋਈ ਰੌਲੇ ਵਾਲੀ ਨਹੀਂ ਜੀ।
ਜਾਣੀ ਕਿ ਤੁਹਾਡੀ ਪੂਰੀ ਗਰੰਟੀ ਹੈ ਚੀਜ਼ ਨੂੰ ਲੈ ਕੇ।
ਹਾਂ ਜੀ ਹਾਂ, ਬਿਲਕੁਲ ਜੀ।
ਅੱਛਾ ਜੀ, ਤੇ ਮੋਟਰ ਆਪਣੀ ਸਾਂਝੀ ਹੈ ਜਾਂ ਕੱਲਿਆਂ ਦੀ ਹੈ?
ਇਹ ਮੋਟਰ ਆਪਣੀ ਕੱਲਿਆਂ ਦੀ ਵੀਹ ਦੀ ਮੋਟਰ ਆ ਜੀ ਇਹ।
ਅੱਛਾ, ਇਹ ਸਾਹਮਣੇ ਵਾਲੀ ਇਹੀ ਮੋਟਰ ਆ ਨਾ ਜੀ?
ਹਾਂ ਜੀ ਹਾਂ, ਇਹ ਮੋਟਰ ਆ ਜੀ।
ਇਹ ਮੋਟਰ ਹੈ ਵੀਹ ਦੀ ਮੋਟਰ ਹੈ ਕੱਲਿਆਂ ਦੀ ਤੁਹਾਡੀ।
ਹਾਂ ਜੀ ਹਾਂ, ਹਾਂ ਜੀ।
ਤੇ ਇਹ ਜਿਹੜੀ ਮੰਨ ਕੇ ਚਲੋ ਤੁਸੀਂ ਨਾਲ ਕਹਿ ਰਹੇ ਹੋ ਜਿਨ੍ਹਾਂ ਦੇ ਦੋ ਤਿੰਨ ਪਾਰਟੀਆਂ, ਫਿਰ ਉਹਨਾਂ ਨੂੰ ਮੋਟਰ ਕਿਹੜੀ ਲੱਗਦੀ ਹੈ?
ਉਹਨਾਂ ਨੂੰ ਮੋਟਰ ਆਪਣੀ ਲੱਗੂ ਜੀ, ਉਹ ਮਾਰੂ ਵਾਹਣ ਆ ਗਿਆ ਜੀ।
ਅੱਛਾ, ਮਾਰੂ ਵਾਹਣ ਆ, ਉਹਨਾਂ ਨੂੰ ਮੋਟਰ ਇਹੀ ਲੱਗਦੀ ਹੈ।
ਹਾਂ ਜੀ ਹਾਂ, ਹਾਂ ਮੋਟਰ ਇਹ ਲੱਗਦੀ ਆ।
ਠੀਕ ਹੈ, ਜਾਣੀ ਕਿ ਕਿ ਜੇ ਤੂੰ ਕੋਈ ਸਾਢੇ ਛੇ ਕਿੱਲੇ ਵੀ ਲੈਣਾ ਚਾਹੁੰਦਾ ਤਾਂ ਵੀ ਉਹਨੂੰ ਇਸੇ ਮੋਟਰ ਦਾ ਪਾਣੀ ਲੱਗਣਾ। ਹੁਣ ਵਾਹਣ ਦੀ ਤੁਹਾਨੂੰ ਦਿਖਾ ਦਈਏ ਕਿ ਬਈ ਫਸਲਵਾੜੀ ਦੇਖੋ, ਬੜੀ ਸੋਹਣੀ ਫਸਲ ਹੋਈ ਹੋਈ ਹੈ। ਇਹ ਨਹੀਂ ਹੈਗਾ ਕੋਈ ਰੌਲੇ ਵਾਲਾ ਵਾਹਣ ਨਹੀਂ ਹੈਗਾ। ਫਰੰਟ ਦੇਖੋ ਕਿੰਨਾ ਰੋਡ ਦੇ ਉੱਪਰ ਲੱਗਦਾ, ਦੋ ਕਿੱਲੇ ਤੋਂ ਮੇਰੇ ਹਿਸਾਬ ਨਾਲ ਜ਼ਿਆਦਾ ਫਰੰਟ ਹੈ ਵੀਰੇ।
ਹਾਂ ਜੀ, ਜੋ ਦੋ ਕਿਲੋ ਥੋੜਾ ਘਣਾ ਘੱਟ ਹੋਵੇ ਪਲੱਸ ਵੀ ਹੋ ਸਕਦਾ ਜੀ।
ਦੋ ਕਿੱਲੇ ਤੋਂ ਥੋੜਾ ਜਿਹਾ ਉੱਪਰ ਹੈ ਕਹਿ ਰਹੇ, ਘੱਟ ਵੀ ਸਕਦਾ ਮੌਕੇ ਤੇ ਵੱਧ ਵੀ ਸਕਦਾ, ਲੇਕਿਨ ਦੇਖਣ ਨੂੰ ਤਾਂ ਲੱਗਦਾ ਕਿ ਦੋ ਤੋਂ ਜ਼ਿਆਦਾ ਹੀ ਆ। ਤੇ ਉਹ ਇਹ ਇਹ ਜਿਹੜੀ ਜਗ੍ਹਾ ਖਾਲੀ ਆ ਵਿਚਾਲੇ ਵੀਰੇ, ਇਹਦਾ ਕੀ ਚੱਕਰ ਆ?
ਇਹ ਪਲਾਟ ਕੱਟ ਗਿਆ ਜੀ ਇੱਕ ਤਰ੍ਹਾਂ, ਤੁਸੀਂ ਮੰਨ ਕੇ ਚੱਲੋ ਹੁਣ ਉਹ ਬੰਦੇ ਨੇ ਆਪਣੇ ਨਾਲੇ ਸੇਲ ਕਰਨਾ ਜੀ ਇਹ।
ਅੱਛਾ ਜੀ, ਜਾਣੀ ਕਿ ਇਹ ਵੀ ਇਸ ਜ਼ਮੀਨ ਦੇ ਵਿੱਚ ਹੀ ਆ, ਇੱਕੋ ਘੇਰਾ ਹੀ ਬਣੂਗਾ।
ਹਾਂ ਜੀ, ਆਪਣੇ ਨਾਲੇ ਆ। ਹਾਂ ਹਾਂ, ਇਹਦੇ ਵਿੱਚ ਹੀ ਆ ਜੀ। ਹਾਂ ਜੀ ਹਾਂ, ਚੌਰਸੇ ਬਣੂਗਾ ਜੀ।
ਕਿੱਥੋਂ ਤੱਕ ਜ਼ਮੀਨ ਵੀਰੇ ਜਾਂਦੀ ਇੱਥੋਂ ਆਪਣੀ?
ਇਹ ਉਹ ਖੰਭੇ ਤੱਕ ਵਗ ਗਈ ਪਿੱਛੇ ਕਿਹੜਾ ਆਪਣਾ ਲੋਹਾ ਵਾਲਾ ਖੰਭਾ।
ਅੱਛਾ, ਜਿਹੜਾ ਉਹ ਲੋਹੇ ਵਾਲਾ ਖੰਭਾ ਲੱਗਾ ਹੋਇਆ ਉੱਥੋਂ ਤੱਕ ਹੈ।
ਹਾਂ ਜੀ ਹਾਂ ਜੀ ਹਾਂ, ਉਹ ਤੱਕ, ਹਾਂ ਜੀ, ਉਹ ਤੱਕ ਚਲੇ ਗਏ।
ਠੀਕ ਆ, ਇਹ ਉੱਥੋਂ ਤੱਕ ਜਾਣੀ ਕਿ ਟੋਟਲ ਸਾਢੇ ਛੇ ਕਿੱਲਿਆਂ ਦਾ ਹੋ ਜੂ ਘੇਰਾ ਹਨਾ?
ਹਾਂ ਜੀ ਹਾਂ, ਬਾਕੀ ਕਿਨੇ ਇਹਨੂੰ ਸੂਏ ਦਾ ਪਾਣੀ ਵੀ ਹੈਗਾ ਜੀ ਇਹਨੂੰ ਜ਼ਮੀਨ ਨੂੰ।
ਠੀਕ। ਅੱਛਾ ਅੱਛਾ, ਸੂਏ ਦਾ ਪਾਣੀ ਵੀ ਨਾਲ ਲੱਗਦਾ।
ਹਾਂ ਜੀ ਹਾਂ, ਸੂਏ ਦਾ ਪਾਣੀ ਵੀ ਵਾਰੀ।
ਠੀਕ ਹੈ ਜੀ। ਦੇਖੋ ਮੇਰੇ ਵੀਰੋ, ਨੰਬਰ ਵੀ ਤੁਹਾਨੂੰ ਦੱਸ ਦਿੰਨੇ ਆ।
ਬਾਕੀ
ਵੀਰੇ ਨੰਬਰ ਇੱਕ ਵਾਰ ਬੋਲ ਦਿਓ ਆਪਣਾ,
ਨੰਬਰ ਹੈ ਚੁਰਾਨਵੇਂ ਛੇ ਸੌ ਬੱਤੀ ਤਰੇਹਠ ਜ਼ੀਰੋ ਇਕਾਹਠ, ਚੁਰਾਨਵੇਂ ਛੇ ਸੌ ਬੱਤੀ ਤਰੇਹਠ ਜ਼ੀਰੋ ਇਕਾਹਠ।
ਇੱਕ ਵਾਰ ਦੁਬਾਰਾ ਬੋਲ ਦੇ। ਲਓ ਵੀ ਨੰਬਰ ਸਕਰੀਨ ਤੇ ਚੱਲਦਾ ਪਿਆ, ਇਸ ਨੰਬਰ ਤੇ ਕਾਲ ਕਰਕੇ ਵੀਰ ਨਾਲ ਬਾਕੀ ਦੀ ਜਾਣਕਾਰੀ ਵੀ ਤੁਸੀਂ ਲੈ ਸਕਦੇ ਹੋ। ਜ਼ਮੀਨ ਹੈ ਇੱਕ ਨੰਬਰ, ਕੋਈ ਇਹ ਤੇ ਰੌਲਾ ਨਹੀਂ, ਕੋਈ ਇਹਦਾ ਕੋਈ ਮੰਨ ਕੇ ਚਲੋ ਕਿਸੇ ਨਾਲ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਜ਼ਮੀਨ ਤੁਹਾਡੇ ਸਾਹਮਣੇ ਦਿਖਾਤੀ, ਫਰੰਟ ਲੱਗਦਾ ਵੀਰੇ ਮੇਨ ਹਾਈਵੇ ਤੇ ਜਿਹੜਾ ਫੋਰ ਲੈਨ ਰੋਡ ਸੰਗਰੂਰ ਤੋਂ ਦਿੱਲੀ। ਨੰਬਰ ਤੇ ਕਾਲ ਕਰਕੇ ਵੀਰੇ ਨਾਲ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।